ਆਪ ਨਿਵਾਜ ਭਲੇ, ਮਸਕੀਨੀਆਂ ਮਹਿਰਬਾਨ ਜੀ, ਤੂੰ ਖੁਸ਼ ਰਹਿ, ਸੁਖੀ ਵਸੇ, ਆਪ ਨਿਵਾਜ ਭਲੇ। ਮਾੜਾ ਤੂੰ ਹਾਰਿਆ, ਹਾਰ ਗਿਆ ਤੂੰ ਇਹ ਤੋਂ। ਪਰ ਸਤਿਗੁਰੂ ਜੀ ਮਹਾਰਾਜ ਦੇਖੋ ਆਪਣੇ ਸੇਵਕਾਂ ਨੂੰ ਕਿੰਨੀ ਵਡਿਆਈ ਦਿੰਦੇ ਨੇ। ਲੋਕ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ।
ਲਗਾ ਮਰੀ ਮੇਰਾ ਮਨ ਨਹੀਂ ਵਸਾਈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ
ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ, ਸਾਜਨਾ ਮੇਰਾ
ਆਧਾਰ ਮੇਰਾ।
ਸਦਾ ਕੁਰਬਾਨ ਕੀਤਾ ਜੋ ਜਿਸ ਦੀਆਂ।
ਕਾਲ ਕੰਟਕ ਮਾਰਿਆ, ਗੁਰ ਕਾਰਨ ਪਾਇਆ ਤੁਧ ਜਿਨ ਕੋ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ,
ਕਰ ਅਨਹਦ ਵਾਜੇ। ਅੰਧ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪੂਰੇ ਗੁਰ ਤੇ ਜਾਣ, ਸੁਣਤੇ ਪੁਨੀਤ ਕੇ ਭਗਤ ਸਤਿਗੁਰ ਰਹੇ।
ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕਉ, ਜੋ ਚੱਲਣ ਸਤਿਗੁਰ ਭਾਏ। ਬਿਨ ਸਬਦੈ ਸੁਧ ਨਾ ਹੋਵਈ, ਜੇ ਅਨੇਕ ਕਰੈ ਸੀਗਾਰ।
ਪਿਰ ਕੀ ਸਾਰ ਨਾ ਜਾਣਈ, ਦੂਜੈ ਭਾਏ ਪਿਆਰ। ਸਾ ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬੈਣੀ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀਆਂ ਬਖਸ਼ੀਆਂ ਦਾਤਾਂ ਦਾ ਆਪਾਂ ਸ਼ੁਕਰਾਨਾ ਕਰਨ ਵਾਸਤੇ ਸਾਰੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ
ਹੋਇਆ ਸੀਗਾ, ਕੀ ਕਾਰਨ ਹੈ ਤੇ ਕੀ ਮਕਸਦ ਹੈ ਜੀ?
ਅਸੀਂ ਪਹਿਲਾਂ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਧਰਤੀ ਹੈ ਰੋਹਟਾ ਸਾਹਿਬ, ਇੱਥੇ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਜਿਹੜੀ ਸਾਡੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਸੀ, ਉਹਦੇ ਵਿੱਚ ਜਿਹੜਾ ਇਹ ਸਾਡਾ ਪਹਿਲਾ ਜ਼ੋਨ ਸੀਗਾ ਰੋਟੀ ਛੰਨਾ, ਇਹ ਅਸੀਂ 303 ਵੋਟਾਂ ਨਾਲ ਜਿੱਤੇ। ਔਰ ਇਹ ਜਿੱਤ ਜਿਹੜੀ ਹੈ ਸਰਕਾਰ ਦੇ ਵਿਰੁੱਧ ਜਿਹੜੀ ਜਿੱਤ ਹੁੰਦੀ ਹੈ, ਇਹ ਇਲੈਕਸ਼ਨ ਇੱਕ ਵੱਡੀ ਇਲੈਕਸ਼ਨ ਹੁੰਦੀ ਹੈ, ਕਿਉਂਕਿ ਮੌਜੂਦਾ ਸਰਕਾਰ ਹੁੰਦੀ ਹੈ ਔਰ ਤੁਸੀਂ ਸਰਕਾਰ ਵੀ ਦਿੱਲੀ ਵਾਲੇ ਗੁੰਡਿਆਂ ਦੀ ਸਰਕਾਰ ਹੈ, ਤੁਹਾਨੂੰ ਪਤਾ ਹੀ ਉਹਨਾਂ ਦੇ ਹਾਲਾਤ ਕੀ ਨੇ। ਔਰ ਅਸੀਂ ਇੰਨੇ ਵੱਡੇ ਮਾਰਜਨ ਨਾਲ ਜਿੱਤੇ, ਇਹ ਮੇਰੇ 6 ਦੇ 6 ਪਿੰਡ ਜਿਹੜੇ ਜਿੱਤੇ, ਅਸੀਂ ਉਹਦਾ ਅੱਜ ਸਾਰੇ ਪਿੰਡਾਂ ਨੂੰ ਪੰਜ ਪੰਜ ਛੇ ਛੇ ਪਿੰਡ, ਜਿਹੜੇ ਵੀ 6 ਪਿੰਡ ਪੈਂਦੇ ਨੇ, ਉਹਨਾਂ ਦਾ ਸ਼ੁਕਰਾਨਾ ਵਜੋਂ ਅੱਜ ਗੁਰੂ ਤੇਗ ਚਰਨ ਛੋਹ ਹਰਵਿੰਦਰ ਸਿੰਘ ਜਿਹੜਾ ਇਸ ਜ਼ੋਨ ਤੋਂ ਜਿੱਤੇ ਨੇ, ਉਹਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਅਸੀਂ ਇੱਥੇ ਸਾਰੇ ਜਣੇ ਗੁਰੂ ਦੀ ਓਟ ਆਸਰਾ ਲਿਆ।
ਦਾ ਜਿਹੜਾ ਹੈਗਾ 4 ਸਾਲ ਸਰਕਾਰ ਦੇ ਲੰਘ ਚੁੱਕੇ ਨੇ, ਲੋਕ ਕੀ ਸੋਚ ਰਹੇ ਨੇ? ਅੱਗੇ ਵਿਧਾਨ ਸਭਾ ਚੋਣਾਂ ਵੀ ਜਿਹੜੀਆਂ ਹੈਗੀਆਂ ਨੇ ਨੇੜੇ ਨੇ, ਤੇ ਅਕਾਲੀ ਦਲ ਨੂੰ ਜਿਮਨੀ ਚੋਣ ਦੇ ਵਿੱਚ ਵੀ ਜਿਹੜਾ ਹੈਗਾ ਲੋਕਾਂ ਨੇ ਫਤਵਾ ਦਿੱਤਾ।
ਲੋਕ ਇੱਕੋ ਹੀ ਗੱਲ ਜ਼ਰੂਰ ਕਰਦੇ ਨੇ ਯਾਰ ਵੀ ਇਹ ਦਿਨ ਜ਼ਿਆਦਾ ਲੱਗਦੇ ਨੇ, ਵੀ ਅਸੀਂ ਵੇਟ ਕਰ ਰਹੇ ਹਾਂ ਵੀ ਛੇਤੀ ਦਿਨ ਕਿਵੇਂ ਆ ਜਾਣ, ਵੀ ਅਸੀਂ 2027 ਕਿਵੇਂ ਲੱਗਦੇ ਹਾਂ, ਕਿਉਂਕਿ ਅਸੀਂ ਜੇ ਪੰਜਾਬੀ ਅਣਖ ਨਾਲ ਜਿਉਂਦੇ ਨੇ, ਬਦਲਾ ਲੈਣਾ ਵੀ ਜਾਣਦੇ ਨੇ। ਜੇ ਉਹਨਾਂ ਨੂੰ ਕੋਈ ਝੂਠ ਬੋਲ ਕੇ 4 ਸਾਲ ਬਾਅਦ ਜਿਹੜਾ ਝੂਠ ਸਾਹਮਣੇ ਆਇਆ, ਜੇ ਬੋਲ ਕੇ ਤਾਂ ਅੱਜ ਉਹਦੇ ਸੱਚ ਸਾਹਮਣੇ ਆ ਗਏ। ਅੱਜ ਹਰ ਬੰਦੇ ਦੇ ਦਿਲ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ ਕਿ ਯਾਰ ਇਹ ਮਾਂ ਪਾਰਟੀ ਸਾਡੀ ਪਾਰਟੀ ਸੀ, ਇਹ ਆਪਦੀ ਪਿਓਆਂ ਤੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਸੀ। ਅੱਜ ਇਹਦੇ ਜਿਹੜੀ ਪੰਜਾਬ ਵਿੱਚ ਇਹਦਾ ਖੜ੍ਹਾ ਹੋਣਾ ਬੜਾ ਜ਼ਰੂਰੀ ਹੈ। ਜੇ ਤੁਸੀਂ ਪੰਜਾਬ ਦਾ ਮੁੱਖ ਮੰਤਰੀ 4 ਮਹੀਨੇ ਤੋਤੇ ਤਰ੍ਹਾਂ, ਜਿਵੇਂ ਤੋਤੇ ਨਹੀਂ ਕਿਸੇ ਦਿਮਾਗ 'ਚ ਆਪਾਂ ਵੰਡ ਦਿੰਦੇ, ਉਹ ਇੱਕੋ ਹੀ ਗੱਲ ਬੋਲਦਾ ਵਾਰ-ਵਾਰ, ਤਾਂ ਸਰਦਾਰ ਭਗਵੰਤ ਸਿੰਘ ਮਾਨ ਇੱਕੋ ਹੀ ਗੱਲ ਬੋਲਦਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ, ਅਕਾਲੀ ਦਲ, ਅਕਾਲੀ ਦਲ। ਤੁਹਾਡੇ ਸਾਹਮਣੇ 2-3 ਮਹੀਨਿਆਂ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡਣੀ। ਤਾਂ ਔਰ ਲੋਕ ਇਹ ਫੈਸਲਾ ਕਰੀ ਬੈਠੇ ਨੇ ਕਿ ਅਸੀਂ ਆਪਣੀ ਮਾਂ ਪਾਰਟੀ ਨੂੰ ਜਿਤਾਉਣਾ। 2027 ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਉਹਨੂੰ ਜਿਤਾਉਣਾ ਹੈ ਔਰ ਜਿਤਾ ਕੇ ਅਸੀਂ ਜਿਹੜੀ ਆਪਣੀ ਪੰਜਾਬ ਦੀ ਵਾਗਡੋਰ ਹੈ, ਉਹ ਪੰਜਾਬ ਦੇ ਹਵਾਲੇ, ਆਪਦੇ ਪਿੰਡਾਂ ਦੇ ਤੇ ਉਸ ਸੱਥਾਂ ਦੇ ਹਵਾਲੇ ਕਰਨੀ ਹੈ, ਨਾ ਕਿ ਅਸੀਂ ਦਿੱਲੀ ਵਾਲਿਆਂ ਦੇ ਹਵਾਲੇ। ਜੋ ਆਪਾਂ ਇੱਕ ਪੰਜਾਬ ਨੂੰ ਗਹਿਣੇ ਪਾਈ ਬੈਠੇ ਹਾਂ, ਤਾਂ ਉਹ ਅਸੀਂ ਉਹਨੂੰ ਵਾਪਸ ਜ਼ਰੂਰ ਲਿਆਉਣਾ, ਇਹ ਸੋਚੀ ਬੈਠੇ ਨੇ ਲੋਕ।
ਪਟਿਆਲਾ ਦਿਹਾਤੀ ਦੇ ਅੰਦਰ ਜਿਹੜਾ ਹੈਗਾ ਕਿੰਨੇ ਕੁ ਵਿਕਾਸ ਕਾਰਜਾਂ ਨੇ ਡਾਕਟਰ ਬਲਬੀਰ ਸਿੰਘ ਜਿਹੜੇ ਵੱਡੇ ਦਾਅਵੇ ਕਰਦੇ ਨੇ?
ਤੁਸੀਂ, ਮੇਰੇ ਸਰਪੰਚ ਖੜੇ ਨੇ ਰੋਹਟੀ ਖਾਸ ਤੋਂ ਬੁੱਧੂ ਜੀ, ਤੁਸੀਂ ਪਿੱਛੇ ਦੇਖਿਆ ਸੀ, ਅਸੀਂ ਲਗਾਤਾਰ ਇੱਕ ਸੜਕ ਦੇ ਵਾਸਤੇ ਧਰਨਾ ਲਾ ਕੇ, ਮਤਲਬ ਲਗਾਤਾਰ 10 ਵਾਰ ਉਹਨੂੰ ਪ੍ਰੈਸ ਦੇ ਵਿੱਚ ਲੈ ਕੇ ਗਏ। ਔਰ ਤੁਹਾਨੂੰ ਪਤਾ ਹੈ ਪ੍ਰੈਸ ਇੱਕ ਐਸੀ ਸ਼ਕਤੀ ਹੈ, ਜਿਹੜੀ ਚੀਜ਼ ਹੈ ਉਹ ਡੀਸੀ ਦੇ ਆਫਿਸ ਤੇ ਸਵੇਰੇ ਪਹੁੰਚੀ ਹੁੰਦੀ ਹੈ ਕਿ ਏਰੀਏ ਦੇ ਵਿੱਚ ਕੀ ਕੰਮ ਹੋਣਾ ਹੈ, ਕਿਉਂਕਿ ਇਸ ਤਾਕਤ ਨਾਲ ਹੀ ਪੰਜਾਬ ਦੇ ਜਿਹੜੇ ਵਿਕਾਸ ਜਾਂ ਪੰਜਾਬ ਦੇ ਹਲਕੇ ਦੀ ਕੋਈ ਗੱਲ ਹੁੰਦੀ ਹੈ, ਉਹ ਪ੍ਰੈਸ ਰਾਹੀਂ ਹੁੰਦੀ ਹੈ। ਉੱਥੇ ਵੀ ਉਹਨਾਂ ਨੇ ਕਦੇ ਕਦੇ ਸ਼ਰਮ ਨਹੀਂ ਕੀਤੀ ਕਿ ਇਹ ਚਾਰ ਵਾਰ ਅਖਬਾਰ 'ਚ ਲੱਗ ਗਿਆ। ਇੱਕ ਮੰਤਰੀ ਹੋਵੇ ਔਰ ਇੱਕ ਸੜਕ ਤੇ ਗਟਕੇ ਨਾ ਪਾਏ, ਇਹ ਮੰਤਰੀ ਦਾ ਕੰਮ ਨਹੀਂ। ਸੜਕਾਂ ਤਾਂ ਹਰ 6 ਮਹੀਨੇ ਸਾਲ ਬਾਅਦ ਬਣਦੀਆਂ ਰਹਿੰਦੀਆਂ ਨੇ। ਤੁਸੀਂ ਉਹਦੇ ਹਾਲਾਤ ਦੇਖ ਲਓ ਔਰ ਰੱਜ ਕੇ ਗੁੰਡਾਗਰਦੀ ਉਹਦੇ ਮੁੰਡੇ ਨੇ ਕੀਤੀ ਹੈ। ਔਰ ਮੈਨੂੰ ਲੱਗਦਾ ਉਹ ਸਾਰੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਨੂੰ ਇੱਕ ਵੀ ਪਿੰਡ ਦਿਖਾ ਦਿਓ ਡਾਕਟਰ ਬਲਬੀਰ ਕਿਸੇ ਤੋਂ ਵੋਟ ਮੰਗਣ ਆਇਆ ਹੋਵੇ। ਉਹਦਾ ਮੁੰਡਾ ਹੀ ਆਉਂਦਾ ਰਿਹਾ, ਵੋਟ ਨਹੀਂ ਮੰਗਣ ਆਉਂਦਾ। ਵੋਟ ਕਿਸ ਅਧਿਕਾਰ ਨਾਲ ਮੰਗਣ ਆਉਣ? ਕਿਉਂਕਿ ਲੋਕਾਂ ਨੇ, ਉਹਨਾਂ ਨੇ ਆਪ ਹੀ ਕਿਹਾ ਕਿ ਜਦੋਂ ਲੋਕ ਆਉਣਗੇ ਉਹਨਾਂ ਤੋਂ ਸਵਾਲ ਜ਼ਰੂਰ ਪੁੱਛਿਓ, ਲੀਡਰਾਂ ਤੋਂ ਸਵਾਲ ਪੁੱਛਿਓ। ਅੱਜ ਲੋਕ ਸਵਾਲ ਪੁੱਛਦੇ ਨੇ ਤਾਂ ਤੜਫਦੇ ਨੇ। ਤੁਸੀਂ ਦੇਖਿਆ ਕੱਲ ਕਿੱਡਾ ਵੱਡਾ ਹਮਲਾ, ਕਿਉਂਕਿ ਪ੍ਰੈਸ ਇੱਕ ਉਹ ਆਜ਼ਾਦੀ ਹੈ ਜਿਹੜੀ ਪੰਜਾਬ ਜਾਂ ਕਿਸੇ ਵੀ ਦੁਨੀਆ ਦੇ ਵਿੱਚ ਉਹ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਤੱਕ ਸਹਾਈ ਹੁੰਦੀ ਹੈ ਔਰ ਉੱਤੇ ਪਰਚਾ ਦੇ ਦੇਣਾ, ਮੈਨੂੰ ਲੱਗਦਾ ਇਸ ਤੋਂ ਵੱਡੀ ਮਾੜੀ ਔਰ ਸਰਕਾਰ ਨਹੀਂ ਹੋ ਸਕਦੀ। ਸਾਡੇ ਸਾਹਮਣੇ ਇਹ ਜਿਹੜੀ ਗੱਲ ਹੈ, ਇਹ ਬੜੀ ਹਾਈਲਾਈਟ ਹੁੰਦੀ ਹੈ।
ਧੰਨਵਾਦ।
ਹਾਂਜੀ ਹਰਵਿੰਦਰ ਜੀ, ਤੁਹਾਡੀ ਸ਼ਾਨਦਾਰ ਜਿੱਤ ਹੋਈ ਹੈ, ਬਲਾਕ ਸੰਮਤੀ ਮੈਂਬਰ ਚੁਣੇ ਗਏ ਹੋ, ਨਵਾਂ ਜ਼ੋਨ ਬਣਿਆ ਹੈ ਰੋਹਟੀ ਛੰਨਾ ਤੋਂ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਗੁਰੂ ਦਾ ਓਟ ਆਸਰਾ ਲੈਣਾ ਹੈ ਤੇ ਧੰਨਵਾਦ ਕਰਨਾ ਹੈ ਸਾਰੀ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵਧੀਆ ਜਿੱਤ ਹੋਈ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਜੋ ਮਤਲਬ ਕਿ ਹਲਕੇ ਦੇ ਵਿੱਚ ਵੱਡੀ ਤੁਹਾਨੂੰ ਨੁਮਾਇੰਦਗੀ ਮਿਲੀ ਹੈ, ਕਿਵੇਂ ਦੇਖਦੇ ਹੋ?
ਇਹਨੂੰ ਮੈਂ ਬਹੁਤ ਤਨ ਦਿਲ ਨਾਲ ਨਿਭਾਊਂਗਾ ਜੀ। ਸਭ ਦਾ ਬਹੁਤ ਸ਼ੁਕਰਾਨਾ ਕਰਦਾ ਮੈਂ ਇਹ 'ਚ। ਮੈਂ ਹਰ ਇੱਕ ਦੇ ਕੰਮ ਆਊਂਗਾ, ਜੋ ਵੀ ਹੋਊਗਾ ਕਿਸੇ ਦਾ ਵੀ, ਆਪਾਂ ਚੰਗੇ ਕੰਮ ਕਰਨੇ ਨੇ, ਸਭ ਨੂੰ ਅੱਗੇ ਨੂੰ ਪਾਰਟੀ ਨੂੰ ਹੋਰ ਤਕੜਾ ਕਰਨਾ ਜੀ ਆਪਾਂ ਇਸ ਨੂੰ।
ਕੀ ਲੱਗਦਾ ਵੀ ਕਿਹੜੇ ਕੰਮ ਪ੍ਰਾਇਓਰਟੀ ਬੇਸ ਤੇ ਤੁਹਾਡੇ ਕਰਨ ਵਾਲੇ ਨੇ?
ਪਹਿਲਾਂ ਤਾਂ ਵਿਕਾਸ ਹੀ ਕਰਨ ਵਾਲਾ ਜੀ ਸਾਡੇ ਪਿੰਡਾਂ 'ਚ, ਜੋ ਪਹਿਲਾਂ 10 ਸਾਲ ਪਹਿਲਾਂ ਹੀ ਹੋਇਆ ਅਕਾਲੀ ਦਲ ਟਾਈਮ, ਉਸ ਤੋਂ ਬਾਅਦ 'ਚ ਸਾਰੇ ਏਰੀਆ ਦੇ ਸੜਕਾਂ ਵਗੈਰਾ ਲਾ ਲਓ, ਸਾਰੇ ਪਿੰਡਾਂ ਦਾ ਬੁਰਾ ਹਾਲ ਹੋਇਆ ਪਿਆ ਜੀ ਉਸ ਤੋਂ ਬਾਅਦ 'ਚ।
ਕਿੰਨੀਆਂ ਵੋਟਾਂ ਤੇ ਜਿੱਤੇ ਹੋ ਜੀ ਤੁਸੀਂ?
ਅਸੀਂ 303 ਵੋਟਾਂ ਤੇ ਜਿੱਤੇ ਜੀ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਹਲਕੇ ਦੇ ਲੋਕਾਂ ਨੂੰ?
ਮੈਂ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ ਜੀ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜਿੱਤ ਦਿੱਤੀ ਹੈ, ਤੇ ਮੈਂ ਹਰ ਇੱਕ ਦਾ ਬਹੁਤ ਧੰਨਵਾਦ ਕਰਦਾ।
ਤੇ ਸ਼੍ਰੋਮਣੀ ਅਕਾਲੀ ਦਲ ਨੇ ਭਰੋਸਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦ ਕਰਦਾ ਜੀ ਹਲਕਾ ਇੰਚਾਰਜ ਬਿੱਟੂ ਚੱਠਾ ਜੀ ਦਾ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਜਿੱਤ ਹਾਸਲ ਕਰਨ ਵਾਸਤੇ ਉਹ ਦਿੱਤਾ ਸਾਨੂੰ।
2027 ਦੇ ਵਿੱਚ ਵੱਡੀ ਜ਼ਿੰਮੇਵਾਰੀ ਨਿਭਾਓਗੇ ਤੁਸੀਂ?
ਹਾਂਜੀ, ਅੱਗੇ ਹੋ ਕੇ ਨਿਭਾਵਾਂਗੇ ਜੀ ਆਪਾਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ 2027 ਚ।
ਤੇ ਹਲਕੇ ਦੇ ਭਾਈਚਾਰੇ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਬਹੁਤ।